New Zealand ਦੇ ਵਿੱਚ ਵਰਲਡ ਕਬੱਡੀ ਕੱਪ ਕਰਵਾਇਆ ਗਿਆ ਤੇ ਪੰਜਾਬ ਦੇ ਵਿੱਚ ਰੌ ਰੀਤ ਹੈ ਕਿ ਅਸੀਂ ਹਰ ਕੰਮ ਸਰਬੱਤ ਦੇ ਭਲੇ ਦੀ ਅਰਦਾਸ ਦੇ ਨਾਲ ਕਰਦੇ ਹਾਂ, ਤਾਂ New Zealand ਦੇ ਵਿੱਚ ਵੀ ਪੰਜਾਬੀਆਂ ਨੇ ਇਸ ਵਰਲਡ ਕਬੱਡੀ ਕੱਪ ਦੀ ਸ਼ੁਰੂਆਤ ਅਰਦਾਸ ਦੇ ਨਾਲ ਕੀਤੀ। ਫਿਰ ਉੱਥੋਂ ਦੇ ਮੂਲ ਨਿਵਾਸੀ ਮੌਰਿਸ ਨੇ ਸੱਭਿਆਚਾਰਕ ਗੀਤ ਦਾ ਹਾਕਾ ਬੁਲਾਇਆ। ਉਸ ਬਾਅਦ ਇਸ ਕੱਪ ਦੀ ਓਪਨਿੰਗ ਹੋਈ ਹੈ ਤੇ ਪੂਰੀ ਦੁਨੀਆ ਇਸ ਦੀ ਮੋਤਬਾਰ, ਯਾਨੀ ਕਹਿ ਲਈਏ ਕਿ ਗਵਾਹ ਬਣੀ ਹੈ। ਗੁਰੂ ਘਰ ਟਾਕਾਨੀਨੀ ਦੀ ਗਰਾਊਂਡ ਦੇ ਵਿੱਚ ਸੁਪਰੀਮ ਸਿੰਘ ਸੁਸਾਇਟੀ ਨੇ ਇਹ ਵੱਡਾ ਉਦਮ ਕਰਵਾਇਆ। ਛੇ ਮੁਲਕਾਂ ਦੇ ਖਿਡਾਰੀ ਪਹੁੰਚੇ, ਪ੍ਰਧਾਨ ਮੰਤਰੀ, ਉਪ ਪ੍ਰਧਾਨ ਮੰਤਰੀ ਤੇ ਓਪੋਜੀਸ਼ਨ ਦੇ ਲੀਡਰ ਵੀ ਪਹੁੰਚੇ। 25,000 ਦਰਸ਼ਕ ਇਸ ਮੌਕੇ ਕਬੱਡੀ ਕੱਪ ਦਾ ਆਨੰਦ ਲੈਣ ਵੀ ਪਹੁੰਚੇ। ਫਾਈਨਲ ਕੱਪ New Zealand ਨੇ ਪਾਕਿਸਤਾਨ ਤੋਂ ਜਿੱਤਿਆ। ਮੁੱਖ ਪ੍ਰਬੰਧਕ ਗੋਪਾ ਬੈਂਸ ਮਾਣਕ ਢੇਰੀ, ਗੋਪੀ ਹਕੀਮਪੁਰ ਤੇ ਬਬਲੂ ਕੁਰੂਕਸ਼ੇਤਰ ਸਨ। ਗੁਰੂ ਘਰ ਵਿੱਚ ਸਾਰਾ ਪ੍ਰਬੰਧ ਅਤੇ ਲੀਡਰਾਂ ਨੂੰ ਦਲਜੀਤ ਸਿੰਘ ਵਿਰਕ ਨੇ ਲੀਡ ਕੀਤਾ।
ਯਾਦ ਕਰੀਦਾ, ਇੱਥੇ ਪਹੁੰਚਦੇ ਆ। ਸੋ ਧੰਨਵਾਦ ਸਾਰੇ ਪਲੇਅਰਾਂ ਦਾ, ਜਿੰਨੇ ਪ੍ਰਮੋਟਰ ਬਾਹਰਲੇ ਕੰਟਰੀਆਂ ਤੋਂ ਆਏ ਆ, ਸਾਰਿਆਂ ਨੂੰ ਜੀ ਆਇਆਂ। ਇਕੱਲੇ ਇਕੱਲੇ ਦੇ ਨਾਂ ਜਿਹੜੇ ਆ ਉਹ ਲੈਣੇ ਬੜੇ ਮੁਸ਼ਕਿਲ ਆ। ਬੜੀਆਂ ਸ਼ਖਸੀਅਤਾਂ ਸਾਡੇ ਕੋਲ ਪਹੁੰਚੀਆਂ ਹੋਈਆਂ ਇੱਥੇ। ਬਾਅਦ ਦੇ ਵਿੱਚ ਪੂਰੇ ਟੂਰਨਾਮੈਂਟ 'ਚ ਉਹਨਾਂ ਦਾ ਜ਼ਿਕਰ ਹੁੰਦਾ ਰਹਿਣਾ। ਪਰ ਜਿਹੜੀ ਮੈਂ ਬੇਨਤੀ ਕਰਨੀ ਸਮੁੱਚੀ ਸੰਗਤ ਨੂੰ, ਉਹ ਸੰਗਤ ਦੀ ਇਹ ਹੈ ਤੁਹਾਡੇ ਸਾਹਮਣੇ, ਆਪਾਂ ਸਾਰੇ ਜਿੰਨੀ ਸੰਗਤ ਹੈ, ਪਲੇਅਰਾਂ ਨੂੰ ਆਪਾਂ ਬਾਅਦ ਚ ਕਹਾਂਗੇ, ਤੁਸੀਂ ਆਪਣੇ ਸੱਜੇ ਤੇ ਖੱਬੇ ਇਹ ਦੋਨੋਂ ਤੁਸੀਂ ਧਿਆਨ ਰੱਖਣਾ। ਅਗਰ ਤੁਹਾਨੂੰ ਲੱਗੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਜਿਹੜਾ ਉਹ ਕੀਤਾ ਹੈ, ਕਿਸੇ ਕੋਲ ਕੋਈ ਸਿਗਰਟ, ਵੈਪਿੰਗ ਜਾਂ ਕੋਈ ਵੀ ਇਹੋ ਜਿਹਾ ਜਿਹੜਾ ਆਪਾਂ ਇੱਥੇ ਗੁਰੂ ਘਰ ਦੇ ਵਿੱਚ ਕੋਈ ਵੀ ਨਸ਼ਾ ਕਿਸੇ ਵੀ ਤਰ੍ਹਾਂ ਦਾ ਅਗਰ ਤੁਹਾਨੂੰ ਲੱਗਦਾ, ਆਪਾਂ ਉਹਨੂੰ 2 ਸਾਲ ਦਾ ਬੈਨ, ਨਾਲ ਦੀ ਨਾਲ ਐਸੇ ਹੀ ਸਟੇਜ ਤੋਂ ਆਪਾਂ ਉਹਦਾ ਨਾਂ ਲੈ ਕੇ ਜਿਹੜਾ ਉਹਨੂੰ ਇੱਥੋਂ ਰੋਕਾਂਗੇ ਅੱਗੇ ਤੋਂ, ਤਾਂ ਕਿ ਆਪਾਂ ਇਹ ਪੂਰਾ ਜਿਹੜਾ ਗੁਰੂ ਘਰ ਦਾ ਪ੍ਰਬੰਧ ਉਹਨੂੰ ਵਧੀਆ ਤਰੀਕੇ ਨਾਲ ਚਲਾ ਸਕੀਏ। ਦੂਜੀ ਗੱਲ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਸੇ ਨੂੰ ਵੀ ਸਿਕਿਉਰਿਟੀ ਵਾਲੇ, ਕਿਉਂਕਿ ਜਦੋਂ ਵੀ ਕਿਸੇ ਨੂੰ ਕੋਈ ਸਰਚ ਕਰਦੇ ਆ, ਤੁਹਾਡੇ ਭਲਾਈ ਲਈ ਹੈ। ਸਾਡੇ ਬੱਚੇ, ਸਾਡੀਆਂ ਭੈਣਾਂ, ਬੀਬੀਆਂ ਇਸ ਟੂਰਨਾਮੈਂਟ ਵਿੱਚ ਇਸ ਕਰਕੇ ਬਿਲਕੁਲ ਨਿਸ਼ਚਿੰਤ ਹੋ ਕੇ ਪਰਿਵਾਰ ਆਉਂਦੇ ਆ ਕਿ ਇਹ ਗੁਰੂ ਘਰ 'ਚ ਟੂਰਨਾਮੈਂਟ ਹੋ ਰਿਹਾ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਪਿਆਰ। ਤੀਜੀ ਗੱਲ ਮੇਰੇ ਵੱਲੋਂ ਜਿਹੜੀ ਆ ਉਹ ਸਾਡੀ ਯੂਥ ਨੂੰ ਤੇ ਸਾਰੀ ਸਪੋਰਟਸ ਕਮੇਟੀ ਟੀਮ ਨੂੰ ਹੈ ਕਿ ਕਿਰਪਾ ਕਰਕੇ ਜਦੋਂ ਕੋਈ ਪਲੇਅਰ ਕਿਸੇ ਨਾਲ ਆਪਸ ਵਿੱਚ ਥੋੜਾ ਬਹੁਤਾ ਰੌਲਾ ਵੀ ਪੈ ਜਾਵੇ, ਜਿਹੜੇ ਰੈਫਰੀ ਆ ਉਹ ਸਫੀਸ਼ੀਐਂਟ ਹੈ ਡਿਸੀਜਨ ਬਣਾਉਣ ਵਾਸਤੇ। ਚਾਹੇ ਕੋਈ ਪਾਣੀ ਵਾਲਾ, ਚਾਹੇ ਕੋਈ ਬਾਹਰੋਂ, ਕੋਈ ਵੀ ਦਖਲ ਨਹੀਂ ਕਰੇਗਾ। ਸਿਰਫ ਰੈਫਰੀ ਜਿਹੜੇ ਅੰਪਾਇਰ ਬਣੇ ਹੋਏ ਆ ਉਹ ਤੇ ਜਿਹੜਾ ਪਲੇਅਰ ਆ ਉਹ ਆਪਸ ਵਿੱਚ 2 ਮਿੰਟ ਦਾ ਜਿਹੜਾ ਉਹ ਫਾਈਨਲ ਜਿਹੜਾ ਉਹ ਡਿਸੀਜਨ ਬਣਾ ਲੈਂਦੇ ਆ। ਸੋ ਆਪਾਂ ਨੂੰ ਉਹਦੇ ਚ ਦਖਲ ਦੇਣ ਦੀ ਲੋੜ ਨਹੀਂ।
ਤੁਹਾਡੇ ਲਈ ਵੱਡੇ ਵੱਡੇ ਸਰਪ੍ਰਾਈਜ਼ ਲਗਾਤਾਰ ਅੱਜ ਸ਼ਾਮ ਤੱਕ ਚੱਲਦੇ ਰਹਿਣੇ ਆ। ਇਹ ਤੁਹਾਡੇ ਨਾਲ ਵਾਅਦਾ ਕਿ ਅੱਜ ਇੱਥੇ ਜਿਹੜੀ ਹਿਸਟਰੀ ਬਣੂਗੀ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ, ਪਰ ਨਾਲੋਂ ਨਾਲ ਹੀ ਦੱਸਾਂਗੇ। ਸੋ ਸਾਡੇ ਕੋਲ ਰੀਮਾ ਨਾਕਲੇ, ਸਾਡੇ ਲੋਕਲ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹ ਪਹੁੰਚ ਚੁੱਕੇ ਆ। ਸਾਡਾ ਆਪਣਾ ਭਰਾ ਡੈਨੀਅਲ ਨਿਊਮੈਨ, ਜਿਹੜਾ ਕਿ ਕੌਂਸਲਰ ਵੀ ਆ, ਪੂਰੀ ਸਾਰੀ ਮੈਲਰਵਾ ਤੇ ਪਾਪਾਕੁਰਾ ਦਾ ਲੋਕਲ ਬੋਰਡ ਤੇ ਸਾਡੇ ਸਾਰੇ ਜਿਹੜਾ ਲੋਕਲ ਬੋਰਡ ਪਾਪਾਟੋਏਟੋਏ, ਚਾਰੇ ਸਾਡੇ ਮੈਂਬਰ ਜਿਹੜੇ ਉਹ ਵੀ ਪਹੁੰਚ ਚੁੱਕੇ ਆ। ਸਾਰਿਆਂ ਨੂੰ, ਜਿੰਨੇ ਵੀ ਸਾਡੇ ਆਏ ਆ ਗੈਸਟ, ਸਾਰਿਆਂ ਨੂੰ ਜੀ ਆਇਆਂ। ਸੋ ਆਪ ਸਾਰੇ ਹੀ ਸਾਡੇ ਗੈਸਟ ਹੋ, ਆਪ ਜੀ ਨੂੰ ਬੇਨਤੀ ਆ ਸਾਰਿਆਂ ਨੇ ਪਿਆਰ ਸਤਿਕਾਰ ਤੇ ਇੱਕ ਦੂਸਰੇ ਦੇ ਨਾਲ ਮਾਨ ਮਰਿਆਦਾ ਅਨੁਸਾਰ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਜਿਹੜੇ ਮੈਚ ਦੇਖਣੇ ਆ, ਤਾਂ ਕਿ ਆਪਾਂ ਇਸ ਦੇਸ਼ ਨੂੰ ਦੱਸ ਸਕੀਏ ਜਿਹੜੀ ਸਾਡੀ ਇਮੇਜ ਸਿੱਖਾਂ ਦੀ ਇਸ ਦੇਸ਼ ਦੇ ਵਿੱਚ ਆ, ਉਹਨੂੰ ਬਰਕਰਾਰ ਰੱਖਣ ਦੇ ਵਿੱਚ ਆਪਾਂ ਤੁਹਾਡਾ ਇਹ ਜਿਹੜਾ ਅੱਜ ਦਾ ਯੋਗਦਾਨ ਮਹੱਤਵ ਰਹੇਗਾ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਈਜ਼ ਲਗਾਤਾਰ ਮਿਲੀ ਜਾਣੇ ਆ। ਡਿਪਟੀ ਪ੍ਰਾਈਮ ਮਿਨਿਸਟਰ ਸਾਡੇ ਕੋਲ ਨਾਲ ਪਰਮਜੀਤ ਪਰਮਾਰ ਭੈਣ ਜੀ ਸਾਡੇ ਕੋਲ ਪਹੁੰਚ ਚੁੱਕੇ ਆ। ਸੋ ਆਪਾਂ ਇਹਨਾਂ ਕੋਲ 2-2 ਮਿੰਟ ਹੀ ਇਹਨਾਂ ਨੇ ਜਿਹੜਾ ਇਹਨਾਂ ਨੇ ਬੋਲਣਾ ਹੈ ਲੀਡਰਾਂ ਨੇ। ਸੋ ਆਪਾਂ ਨਾਲ ਦੀ ਨਾਲ ਹੀ ਮੈਚ ਸ਼ੁਰੂ ਕਰ ਦੇਣਾ। ਸੋ ਸਿਰਫ 1 ਮਿੰਟ ਜਿਹੜਾ ਉਹ ਡਿਪਟੀ ਪ੍ਰਾਈਮ ਮਿਨਿਸਟਰ ਜਿਹੜੇ ਆ ਉਹ ਤੁਹਾਨੂੰ ਸੰਬੋਧਨ ਹੋਣਗੇ। ਆਪਾਂ ਆਪਣਾ ਇਕੱਠ ਦਿਖਾ ਕੇ ਇਸ ਕੰਟਰੀ ਦੇ ਵਿੱਚ ਸਾਡੇ ਕੋਈ ਇੰਡੀਵਿਜੂਅਲ ਕੰਮ ਨਹੀਂ ਗੇ, ਪਰ ਭਾਈਚਾਰਾ ਜਿਹੜਾ ਉਹਦਾ ਸਹਿਯੋਗ ਰਵੇ, ਫਿਰ ਆਪਾਂ ਹਰ ਕਾਰਜ ਇਸ ਕੰਟਰੀ 'ਚ, ਕਿਉਂਕਿ ਤੁਹਾਡੀ ਇਮੇਜ ਬੜੀ ਉੱਚੀ ਹੈ ਸਿੱਖਾਂ ਦੀ ਇਸ ਕੰਟਰੀ 'ਚ। ਸੋ ਆਓ ਆਪਾਂ ਦੋ ਲਫ਼ਜ਼ ਜਿਹੜੇ ਉਹਨਾਂ ਕੋਲੋਂ ਸਰਵਣ ਕਰੀਏ ਜੀ। Thank you.
Sat Sri Akal and good afternoon. How many people here from Fiji? Nobody? I thought there must be because they brought the weather. Wow, what a beautiful day and what a beautiful game. What a beautiful place to be, to live, and everything. What a beautiful occasion and what a great celebration of this wonderful country, New Zealand. People coming together in friendly competition for one reason and one reason only, to find out who's the best. And how many people think that is Canada? No? Anybody? Australia? What about, come on, there must be some Australian supporters here. No? Oh, come on. What about the USA? What about New Zealand? Hey! Hey! See, the thing is, in politics, if you don't get it right the first time, you just keep going. Thank you. We got there in the end. I wish you a very, very wonderful tournament on behalf of Paramjit Parmar, my ACT Party colleague. And there's one more thing that I want to ask for a win next year, and that is a win for the ACT Party in another type of competition. We call it an election, and I hope everyone here will give their party vote to ACT in 2026. Have a great day.
Good afternoon, everybody. It's so good to see you all. I hope you're having an absolutely awesome day. And it's amazing to see this Kabaddi tournament happening right here in Auckland. And it looks like we're in for some great matches. So can I just say, good to see you all. I hope that you have a wonderful summer period and a great set of holidays.
Hello, hello, hello.
Yeah, and I just hope that you get a great. Hello. I hope you have a wonderful with your friends and family. Take care, everyone.
ਬਹੁਤ ਬਹੁਤ ਧੰਨਵਾਦ, ਤਾੜੀਆਂ ਮਾਰ ਦਿਓ ਜੀ ਇੱਕ ਵਾਰੀ ਜ਼ੋਰਦਾਰ। ਬੋਲੇ ਸੋ ਨਿਹਾਲ।